ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ 30 ਅਪ੍ਰੈਲ ਸਰਦਾਰ ਹਰੀ ਸਿੰਘ ਜੀ ਨਲੂਆ, ਇਹਨਾਂ ਦੇ ਇਤਿਹਾਸ ਬਾਬਤ ਜਾਣਕਾਰੀ ਪ੍ਰਾਪਤ ਕਰੀਏ। ਅੱਜ ਦੇ ਦਿਨ 30 ਅਪ੍ਰੈਲ 1837 ਈਸਵੀ ਨੂੰ ਸਾਡੀ ਕੌਮ ਦੇ ਉਹ ਮਹਾਨ ਯੋਧਾ, ਗੁਰੂ ਕੇ ਦੂਲੇ ਸਿੱਖ, ਦੁਨੀਆ ਦਾ ਸਭ ਤੋਂ ਬਹਾਦਰ ਜਰਨੈਲ, ਇੱਜ਼ਤਾਂ ਦੇ ਰਾਖੇ, ਦਰਾ ਖੈਬਰ ਜਮਰੌਦ ਵਿਖੇ ਸਰਦਾਰ ਹਰੀ ਸਿੰਘ ਨਲੂਆ ਸ਼ਹਾਦਤ ਦਾ ਜਾਮ ਪੀ ਗਿਆ। ਔਰ ਉਹ ਐਸਾ ਯੋਧਾ ਸੀ ਕਿ ਉਸ ਦੀ ਤੇਗ ਅੱਗੇ ਕਦੀ ਕੋਈ ਦੁਸ਼ਮਣ ਇੱਕ ਪਲ ਨਹੀਂ ਸੀ ਖੜ੍ਹਿਆ। ਉਸ ਦੀਆਂ ਬਾਹਾਂ ਵਿੱਚ ਇੰਨਾ ਜ਼ੋਰ ਸੀ ਕਿ ਉਹ ਸ਼ੇਰ ਦਾ ਜਬਾੜਾ ਪਾੜ ਦਿੰਦਾ ਸੀ। ਉਹ ਐਸਾ ਵਿਦਵਾਨ ਸੀ ਕਿ ਉਸ ਦੀ ਅੰਗਰੇਜ਼ੀ ਸੁਣ ਕੇ ਬ੍ਰਿਟਿਸ਼ ਅੰਗਰੇਜ਼ ਵੀ ਦੰਗ ਰਹਿ ਜਾਂਦੇ ਸਨ। ਕਹਿੰਦੇ ਨੇ, ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਅਤੇ ਜਰਨੈਲ ਹਰੀ ਸਿੰਘ ਸ਼ਿਕਾਰ ਤੇ ਜਾ ਰਹੇ ਸਨ। ਸਰਦਾਰ ਹਰੀ ਸਿੰਘ ਜੀ ਪੈਦਲ ਸਨ ਔਰ ਮਹਾਰਾਜਾ ਰਣਜੀਤ ਸਿੰਘ ਘੋੜੇ ਤੇ ਸਵਾਰ ਸਨ। ਜੰਗਲ ਦੇ ਵਿੱਚ ਸ਼ਿਕਾਰ ਕਰਨ ਲਈ ਜਾ ਰਹੇ ਨੇ। ਅੱਗੋਂ ਝਾੜੀਆਂ ਦੇ ਓਹਲਿਓਂ ਇੱਕ ਸ਼ੇਰ ਨਿਕਲਿਆ। ਉਸਨੇ ਮਹਾਰਾਜਾ ਰਣਜੀਤ ਸਿੰਘ ਤੇ ਹਮਲਾ ਕੀਤਾ। ਇੰਨੇ ਜ਼ੋਰ ਦੇ ਨਾਲ ਛਲਾਂਗ ਲਗਾਈ ਕਿ ਮਹਾਰਾਜਾ ਰਣਜੀਤ ਸਿੰਘ ਜੀ ਫੁਰਤੀ ਦੇ ਨਾਲ ਨਿਉ ਗਏ। ਸ਼ੇਰ ਦੂਜੇ ਬੰਨੇ ਅੱਗੇ ਡਿੱਗਿਆ, ਜਿਸ ਬੰਨੇ ਹਰੀ ਸਿੰਘ ਜੀ ਨਲੂਆ ਜਾ ਰਹੇ ਸਨ। ਫਿਰ ਸ਼ੇਰ ਦੀ ਤੇ ਹਰੀ ਸਿੰਘ ਨਲੂਆ ਦਾ ਘਮਸਾਨ ਦਾ ਯੁੱਧ ਹੋਇਆ। ਆਪਸ ਵਿੱਚ ਇਸ ਤਰ੍ਹਾਂ ਘੁਲ ਰਹੇ ਸਨ ਜਿਵੇਂ ਅਖਾੜੇ ਦੇ ਵਿੱਚ ਦੋ ਮੱਲ ਆਪਸ ਵਿੱਚ ਪੈਂਤੜੇ ਖੇਡ ਰਹੇ ਹੋਣ। ਅਖੀਰ ਨੂੰ ਉਸ ਜਾਂਬਾਜ਼ ਯੋਧੇ ਨੇ, ਸਰਦਾਰ ਹਰੀ ਸਿੰਘ ਨਲੂਏ ਨੇ ਸ਼ੇਰ ਦੇ ਦੋਹਾਂ ਜਬਾੜਿਆਂ ਤੋਂ ਪਕੜਿਆ ਅਤੇ ਉਸ ਨੂੰ ਚੀਰ ਕੇ ਰੱਖ ਦਿੱਤਾ। ਇਤਨੀ ਤਾਕਤ ਸੀ, ਇਤਨਾ ਮਹਾਨ ਯੋਧਾ ਸੀ। ਕਹਿੰਦੇ ਨੇ, ਜਦ ਹਰੀ ਸਿੰਘ ਨਲੂਏ ਨੇ 1834 ਵਿੱਚ ਪਿਸ਼ਾਵਰ ਤੇ ਚੜ੍ਹਾਈ ਕੀਤੀ, ਇੱਥੋਂ ਦਾ ਇੱਕ ਇਲਾਕਾ ਦਰਾ ਖੈਬਰ, ਇੱਕ ਬਾਰਕਜ਼ਾਈ ਨਵਾਬ ਸੀ ਨਾਸਰ ਖਾਨ।
ਜਦ ਇਸ ਨੂੰ ਪਤਾ ਲੱਗਾ ਕਿ ਹਰੀ ਸਿੰਘ ਚੜ੍ਹ ਕੇ ਆ ਰਿਹਾ ਹੈ, ਇਸ ਨੇ ਆਪਣੇ ਪੁੱਤਰ ਗੁਲਫਾਮ ਨੂੰ ਆਖਿਆ, ਪੁੱਤਰ ਗੁਲਫਾਮ, ਬੋਰੀਆ ਬਿਸਤਰਾ ਬੰਨ੍ਹ, ਭੱਜ ਚੱਲੀਏ, ਮੈਂ ਸੁਣਿਆ ਹੈ ਸਰਦਾਰ ਹਰੀ ਸਿੰਘ ਚੜ੍ਹ ਕੇ ਆ ਰਿਹਾ ਹੈ। ਗੁਲਫਾਮ ਨੇ ਆਖਿਆ, ਅੱਬਾ ਹਜ਼ੂਰ, ਅਸੀਂ ਕਿਉਂ ਭੱਜਣਾ ਹੈ, ਸਾਡੇ ਕੋਲ ਬਹੁਤ ਫੌਜਾਂ ਨੇ, ਹਜ਼ਾਰਾਂ ਬਹਾਦਰ ਜਵਾਨ ਨੇ, ਅਸੀਂ ਉਸ ਨਾਲ ਮੁਕਾਬਲਾ ਕਰਾਂਗੇ। ਤਾਂ ਨਾਸਰ ਖਾਨ ਕਹਿਣ ਲੱਗਾ, ਬੇਟਾ, ਇੱਕ ਆਦਮੀ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ, ਇੱਕ ਯੋਧੇ ਨੂੰ ਰਣ ਵਿੱਚ ਲੜ ਕੇ ਮਾਰਿਆ ਜਾ ਸਕਦਾ ਹੈ, ਪਰ ਗੁਲਫਾਮ, ਮੌਤ ਨੂੰ ਕਿੰਜ ਮਾਰੇਗਾ? ਉਸ ਮੌਤ ਦਾ ਨਾਮ ਹੈ ਹਰੀ ਸਿੰਘ ਨਲੂਆ। ਦੂਜੇ ਬੰਨੇ ਗੁਲਫਾਮ ਦੀ ਬੇਗਮ ਕਹਿ ਲਓ ਜਾਂ ਉਸ ਦੇ ਨਾਲ ਉਸ ਦੀ ਮੰਗ ਕਹਿ ਲਓ, ਬਾਨੋ ਨੇ ਜਦੋਂ ਸੁਣਿਆ ਕਿ ਹਰੀ ਸਿੰਘ ਇਤਨਾ ਜਰਨੈਲ ਹੈ, ਯੋਧਾ ਹੈ, ਉਹਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਐਸੇ ਬਹਾਦਰ ਯੋਧੇ ਦੇ ਦਰਸ਼ਨ ਕੀਤੇ ਜਾਣ ਅਤੇ ਮੈਂ ਗੁਲਫਾਮ ਦੇ ਨਾਲ ਵਿਆਹ ਨਹੀਂ ਕਰਾਂਗੀ, ਮੈਂ ਐਸੇ ਯੋਧੇ ਹਰੀ ਸਿੰਘ ਦੇ ਨਾਲ ਨਿਕਾਹ ਕਰਾਂਗੀ, ਤਾਂ ਕਿ ਜਿਹੜਾ ਮੇਰਾ ਪੁੱਤਰ ਹੋਵੇਗਾ ਉਹ ਬੜਾ ਹੀ ਜਵਾਨ ਹੋਵੇਗਾ। ਸੋ ਰਾਤ ਦੇ ਹਨੇਰੇ ਦੇ ਵਿੱਚ ਸੁੱਤਿਆਂ ਪਿਆਂ ਨੂੰ ਛੱਡ ਕੇ ਬਾਨੋ ਹਰੀ ਸਿੰਘ ਦੇ ਦਰਬਾਰ ਦੇ ਵਿੱਚ ਜਾ ਪਹੁੰਚੀ ਹੈ। ਬਾਹਰੋਂ ਸੰਤਰੀ ਨੇ ਕੜਕ ਕੇ ਆਵਾਜ਼ ਦੇ ਕੇ ਕਿਹਾ, ਕੌਣ ਹੈ ਭਾਈ ਇਸ ਵੇਲੇ? ਕਹਿਣ ਲੱਗੀ, ਮੈਂ ਗੁਲਫਾਮ ਦੀ ਮੰਗੇਤਰ ਬਾਨੋ ਹਾਂ ਔਰ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ ਕਿ ਹਰੀ ਸਿੰਘ ਯੋਧਾ ਬੜਾ ਜਵਾਨ ਹੈ ਤੇ ਮੈਂ ਉਸ ਦੇ ਦਰਸ਼ਨ ਦੀਦਾਰ ਕਰਨੀ ਚਾਹੁੰਦੀ ਹਾਂ, ਇਸ ਵਾਸਤੇ ਮੈਨੂੰ ਉਹਦੇ ਨਾਲ ਮਿਲਾਇਆ ਜਾਵੇ। ਰਾਤ ਦਾ ਵਕਤ ਹੈ। ਹਰੀ ਸਿੰਘ ਨੂੰ ਜਾ ਕੇ ਜਦੋਂ ਇਹ ਮੈਸੇਜ ਦਿੱਤਾ, ਇਹ ਸੁਨੇਹਾ ਦਿੱਤਾ, ਤੇ ਗੁਰੂ ਸਵਾਰਿਓ, ਹਰੀ ਸਿੰਘ ਨਲੂਆ ਜੀ ਨੇ ਉਸ ਬੀਬੀ ਬਾਨੋ ਨੂੰ ਆਪਣੇ ਕੋਲ ਬੁਲਾਇਆ, ਜਾ ਕੇ ਬੈਠ ਗਈ। ਨੂਰਾਨੀ ਚਿਹਰੇ ਵੱਲ ਤੱਕਿਆ, ਕੱਦ ਕਾਠ ਵੱਲੇ ਤੱਕਿਆ, ਬਾਹੂਬਲੀ ਨੂੰ ਤੱਕ ਕੇ ਉਸ ਦੀ ਹੋ ਗਈ ਤੇ ਚਰਨਾਂ ਤੇ ਸਿਰ ਰੱਖ ਕੇ ਕਹਿਣ ਲੱਗੀ ਕਿ ਸਰਦਾਰ ਹਰੀ ਸਿੰਘ ਨਲੂਆ ਜੀ, ਤੁਸੀਂ ਮੇਰੇ ਸੁਆਮੀ ਹੋ, ਤੁਸੀਂ ਮੇਰੇ ਮਾਲਕ ਹੋ। ਅੱਜ ਤੋਂ ਬਾਅਦ ਮੇਰਾ ਨਾਸਰ ਖਾਨ ਅਤੇ ਗੁਲਫਾਮ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ। ਬਾਰਕਜ਼ਾਈ ਲੋਕਾਂ ਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ। ਮੈਨੂੰ ਤੁਸੀਂ ਆਪਣੀ ਬੇਗਮ ਬਣਾ ਲਵੋ। ਮੈਂ ਆਪ ਜੀ ਦੇ ਕੋਲੋਂ ਇੱਕ ਮੰਗ ਰੱਖਦੀ ਹਾਂ।
ਐਸੀ ਮੰਗ ਰੱਖਾਂਗੀ ਕਿ ਆਪ ਜੀ ਸੁਣਿਆ ਹੈ ਕਿ ਜਿਹੜੇ ਸਿੱਖ ਜਰਨੈਲ ਨੇ, ਜੋ ਵੀ ਉਹਨਾਂ ਦੇ ਕੋਲੋਂ ਮੰਗਿਆ ਜਾਵੇ, ਉਹ ਉਸ ਨੂੰ ਪੂਰਾ ਕਰਦੇ ਨੇ, ਚਾਹੇ ਕਿਸੇ ਤਰੀਕੇ ਨਾਲ ਵੀ ਕਰਨ। ਇਹ ਬਚਨ ਕਰਨ ਤੋਂ ਪਹਿਲਾਂ ਹਰੀ ਸਿੰਘ ਜਰਨੈਲ ਤੋਂ ਉਸਨੇ ਇੱਕ ਵਚਨ ਲਿਆ, ਸਰਦਾਰ ਹਰੀ ਸਿੰਘ ਜੀ, ਮੇਰੇ ਨਾਲ ਐਸਾ ਵਚਨ ਕਰਨਾ, ਜਿਵੇਂ ਲੋਕਾਂ ਦੇ ਵਚਨ ਪੂਰੇ ਕਰਦੇ ਹੋ, ਮੇਰਾ ਆਪ ਜੀ ਦੇ ਨਾਲ ਵਚਨ ਹੈ ਔਰ ਮੈਂ ਸਭ ਤੋਂ ਪਹਿਲਾਂ ਆਪ ਜੀ ਦੇ ਮੂੰਹੋਂ ਅਖਵਾਉਣਾ ਚਾਹਾਂਗੀ ਕਿ ਇਹ ਤੇਰਾ ਬਾਨੋ ਵਚਨ ਪੂਰਾ ਹੋਵੇਗਾ ਔਰ ਮੈਨੂੰ ਫਿਰ ਤਸੱਲੀ ਹੋਵੇਗੀ। ਅਗਲੀ ਗੱਲ ਮੈਂ ਆਪ ਜੀ ਦੇ ਨਾਲ ਤਾਂ ਸਾਂਝੀ ਕਰਾਂਗਾ। ਸੋ ਹਰੀ ਸਿੰਘ ਨਲੂਏ ਨੇ ਕਿਹਾ, ਤੂੰ ਨਿਚੱਕ ਹੋ ਕੇ ਜਿਹੜੀ ਵੀ ਗੱਲ ਕਰੇਂਗੀ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ, ਗੁਰਬਾਣੀ ਦੇ ਵਿੱਚ ਦਰਜ ਹੈ ਔਰ ਸਾਡੀ ਪਰੰਪਰਾ ਹੈ ਮੁੱਢ ਕਦੀਮਾਂ ਤੋਂ, ਅਸੀਂ ਜਿਹੜਾ ਬਚਨ ਕਰ ਲਈਏ ਉਸ ਤੋਂ ਪਿੱਛੇ ਨਹੀਂ ਟਲਦੇ, ਪਿੱਛੇ ਨਹੀਂ ਹਟਦੇ, ਤੂੰ ਬਚਨ ਕਰ। ਜਦੋਂ ਨਿਕਾਹ ਦਾ ਬਚਨ ਹਰੀ ਸਿੰਘ ਨਲੂਆ ਦੇ ਨਾਲ ਬਾਨੋ ਨੇ ਕੀਤਾ ਤੇ ਪਿਆਰਿਓ, ਇੱਕ ਵਾਰ ਸਰਦਾਰ ਹਰੀ ਸਿੰਘ ਜੀ ਚੁੱਪ ਹੋ ਗਏ, ਸੋਚਾਂ ਵਿੱਚ ਪੈ ਗਏ, 5-7 ਮਿੰਟ ਸੋਚਦੇ ਰਹੇ ਔਰ ਉਹਨਾਂ ਦੇ ਸੋਚਦਿਆਂ ਹੀ ਬਾਨੋ ਨੇ ਬੋਲ ਕੇ ਫਿਰ ਕਿਹਾ ਕਿ ਹਰੀ ਸਿੰਘ ਜੀ, ਤੁਸੀਂ ਆਪਣੇ ਵਚਨਾਂ ਤੋਂ ਕਿਤੇ ਫਿਰ ਤਾਂ ਨਹੀਂ ਰਹੇ? ਚੁੱਪ ਹੋ ਗਏ ਹੋ, ਮੇਰੇ ਨਾਲ ਤੁਸੀਂ ਵਚਨ ਕੀਤਾ ਹੈ, ਉਸ ਨੂੰ ਪੂਰਾ ਕਰੋ। ਤਾਂ ਸਹਿ ਸੁਭਾਅ ਹੀ ਸਰਦਾਰ ਹਰੀ ਸਿੰਘ ਨਲੂਆ ਜਰਨੈਲ ਬੋਲਿਆ, ਇੱਕ ਰਿਸ਼ਤਾ ਹੈ, ਤੈਨੂੰ ਪੁੱਤਰ ਦੀ ਚਾਹਨਾ ਹੈ ਕਿ ਮੇਰੇ ਨਾਲ ਸ਼ਾਦੀ ਕਰਕੇ ਇੱਕ ਐਸਾ ਯੋਧਾ ਪੁੱਤਰ ਪੈਦਾ ਹੋਵੇ ਤਾਂ ਕਿ ਮੇਰਾ ਨਾਮ ਬਣੇ, ਤੇ ਅੱਜ ਤੋਂ ਬਾਅਦ ਤੈਨੂੰ ਇਹ ਕਹਿਣ ਦੀ ਲੋੜ ਨਹੀਂ ਪਵੇਗੀ। ਬੜੀ ਖੁਸ਼ ਹੋਈ ਬਾਨੋ। ਔਰ ਜਦੋਂ ਬਾਨੋ ਖੁਸ਼ ਹੋਈ ਤੇ ਹਰੀ ਸਿੰਘ ਨੇ ਕਿਹਾ, ਪਰ ਮੇਰੇ ਵੀ ਇੱਕ ਬਚਨ ਹੈ, ਉਹ ਹੀ ਪੂਰਾ ਕਰ ਦੇ। ਕਹਿਣ ਲੱਗੀ, ਤੁਸੀਂ ਵੀ ਦੱਸੋ। ਸਰਦਾਰ ਹਰੀ ਸਿੰਘ ਨਲੂਆ ਕਹਿਣ ਲੱਗਾ ਕਿ ਬਾਨੋ, ਅੱਜ ਤੋਂ ਤੂੰ ਮੇਰੀ ਮਾਂ ਹੋਈ, ਮੈਂ ਤੇਰਾ ਪੁੱਤਰ ਹੋ ਗਿਆ, ਔਰ ਉਹ ਪੁੱਤਰ ਜੋ ਜੰਮਣਾ ਹੈ, ਪਤਾ ਨਹੀਂ ਕਿਤਨਾ ਸਮਾਂ ਲੱਗਣਾ ਹੈ, ਕੀ ਗੱਲ ਬਣਨੀ ਹੈ। ਮੈਂ ਤੇਰਾ ਅੱਜ ਤੋਂ ਹੀ ਪੁੱਤਰ ਹੋ ਗਿਆ, ਤੂੰ ਮੈਨੂੰ ਆਪਣਾ ਪੁੱਤਰ ਸਮਝੀਂ। ਸੋ ਇਸ ਤਰੀਕੇ ਨਾਲ ਹਾਜ਼ਰ ਜਵਾਬ ਵੀ ਸਨ। ਅੰਗਰੇਜ਼ੀ ਦੇ ਵਿੱਚ ਵੀ ਉਹਨਾਂ ਨੂੰ ਮਹਾਰਤ ਹਾਸਲ ਸੀ, ਉਹਨਾਂ ਦੇ ਨਾਲ ਕੋਈ ਮੁਕਾਬਲਾ ਨਹੀਂ ਸੀ ਕਰ ਸਕਦਾ। ਸੋ ਇਸ ਤੋਂ ਅੱਗੇ ਉਹ ਜਨਾਨੀਆਂ ਵੱਲੇ ਜਾਂ ਔਰਤਾਂ ਵੱਲੇ ਅੱਖ ਭਰ ਕੇ ਵੀ ਨਹੀਂ ਸਨ ਤੱਕਦੇ, ਭਲਾਈ ਕਰਨ ਵਾਲੇ ਸਨ। ਤੇ ਉੱਧਰ ਨਾਸਰ ਖਾਨ ਆਪਣੇ ਬੇਟੇ ਨੂੰ ਗੁਲਫਾਮ ਨੂੰ ਕਹਿ ਰਿਹਾ ਹੈ ਕਿ ਆਪਾਂ ਇੱਥੋਂ ਛੱਡ ਕੇ ਨਿਕਲ ਚੱਲੀਏ, ਕਿਉਂਕਿ ਅਗਲਾ ਨਿਸ਼ਾਨਾ ਹਰੀ ਸਿੰਘ ਨਲੂਏ ਦਾ ਕਾਬਲ ਹੋਵੇਗਾ। ਇਹਨਾਂ ਦਿਨਾਂ ਵਿੱਚ ਹਰੀ ਸਿੰਘ ਬੁਖਾਰ ਦੇ ਨਾਲ ਬਿਮਾਰ ਹੋ ਗਿਆ। ਉੱਧਰੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਰੱਖਿਆ ਗਿਆ ਔਰ ਉਸ ਵਿਆਹ ਦੇ ਵਿੱਚ ਹਰੀ ਸਿੰਘ ਜੀ ਨੇ ਥੋੜ੍ਹੀ ਜਿਹੀ ਫੌਜ ਕਿਲ੍ਹੇ ਵਿੱਚ ਜਮਰੌਦ ਵਿੱਚ ਰੱਖ ਕੇ, ਕੁਝ ਹਜ਼ਾਰ ਸਿੰਘ ਆਪਣੇ ਕੋਲ ਪਿਸ਼ਾਵਰ ਵਿੱਚ ਰੱਖ ਕੇ, ਬਾਕੀ ਸਾਰੀ ਫੌਜ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਕਹਿਣ ਤੇ ਲਾਹੌਰ ਦਰਬਾਰ ਦੇ ਵਿੱਚ ਭੇਜ ਦਿੱਤਾ। ਇੱਥੇ ਕੰਵਰ ਨੌ ਨਿਹਾਲ ਸਿੰਘ ਦਾ ਕਹਿੰਦੇ ਵਿਆਹ ਸੀ ਔਰ 5 ਲੱਖ ਪ੍ਰਾਹੁਣਾ ਜੋ ਕਿ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਇਆ ਸੀ। ਔਰ ਕਹਿੰਦੇ ਨੇ ਕਿ ਮੰਨਾ ਸਿੰਘ ਔਲਖ ਜੀ, ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ, ਪਿਆਰਿਓ, 1.75 ਲੱਖ ਰੁਪਈਆ ਉਸ ਵੇਲੇ ਉਹਨਾਂ ਨੇ ਖਰਚਾ ਕੀਤਾ ਸੀ ਅਤੇ ਲੱਖਾਂ ਦੇ ਹਿਸਾਬ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ ਪੋਤਰੇ ਦੇ ਵਿਆਹ ਤੇ ਖਰਚਾ ਕੀਤਾ। ਔਰ ਗੁਰੂ ਸਵਾਰਿਓ, ਜਿਤਨੇ ਵੀ ਮਹਿਮਾਨ ਪ੍ਰਾਹੁਣੇ ਆਏ, ਸਾਰਿਆਂ ਨੂੰ ਸੋਨੇ ਦੇ ਗਹਿਣੇ ਦੇ ਨਾਲ ਨਵਾਜਿਆ। ਇਤਨਾ ਵੱਡਾ ਰਾਜ ਸੀ ਉਸ ਦਾ। ਕਹਿੰਦੇ ਨੇ ਕਿ ਉਸ ਵੇਲੇ 1 ਰੁਪਇਆ ਮਹਾਰਾਜੇ ਰਣਜੀਤ ਸਿੰਘ ਦਾ 13 ਪਾਉਂਡ ਦੇ ਬਰੋਬਰ ਸੀ। ਇਤਨੀ ਵੱਡੀ ਗਿਰਾਵਟ ਉਸ ਤੋਂ ਬਾਅਦ ਆਈ ਹੈ, ਜੋ ਕਿ ਅੱਜ ਤੁਸੀਂ ਆਪ ਹੀ ਸਮਝ ਸਕਦੇ ਹੋ। ਖੈਰ, ਆਪਾਂ ਇਸ ਵੱਲੇ ਨਾ ਜਾਈਏ, ਆਪਣਾ ਧਿਆਨ ਹਰੀ ਸਿੰਘ ਨਲੂਆ ਦੇ ਅਖੀਰੀ ਸਮੇਂ ਤੇ ਲਾਈਏ। ਔਰ ਸਾਰੀ ਫੌਜ ਨੂੰ ਲਾਹੌਰ ਦਰਬਾਰ ਵਿੱਚ ਭੇਜਿਆ। ਹੁਣ ਜਦ ਅਫਗਾਨਾਂ ਨੂੰ ਇਸ ਗੱਲ ਦੀ ਸੂਹ ਕਿਸ ਨੇ ਦੇਤੀ ਕਿ ਹਰੀ ਸਿੰਘ ਸਖਤ ਬਿਮਾਰ ਹੈ, ਪਿਸ਼ਾਵਰ ਦੇ ਵਿੱਚ ਨਿਢਾਲ ਹੋਇਆ ਪਿਆ ਹੈ ਤੇ ਜਮਰੌਦ ਵਿੱਚ ਬਹੁਤ ਥੋੜ੍ਹੇ ਹਜ਼ਾਰ ਕੁ ਸਿੱਖ ਜਵਾਨ ਨੇ। ਅਫਗਾਨਾਂ ਨੇ ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਆਪਣੀ ਫੌਜ ਤੇ ਆਪਣੀ ਕੌਮ ਨੂੰ ਮੰਗਾ ਲਿਆ ਕਿ ਹੁਣ ਮੌਕਾ ਹੈ ਆਪਣਾ ਗਵਾਚਿਆ ਮਾਣ ਹਾਸਲ ਕਰਨ ਦਾ। ਹਰੀ ਸਿੰਘ ਬਿਮਾਰ ਹੈ, ਉਸ ਤੋਂ ਹੁਣ ਕੋਈ ਡਰ ਨਹੀਂ ਤੇ ਫੌਜ ਵੀ ਬੜੀ ਥੋੜ੍ਹੀ ਹੈ।
ਹੁਣ ਵੀ ਬਦਲਾ ਨਾ ਲਿਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਦਾ ਸਾਨੂੰ ਮਿਹਣੇ ਮਾਰਦੀਆਂ ਰਹਿਣਗੀਆਂ ਕਿ ਤੁਸੀਂ ਕਾਹਦੇ ਬਹਾਦਰ ਸੀ, ਇੱਕ ਮੁੱਠੀ ਭਰ ਕੌਮ ਤੋਂ ਆਪਣਾ ਰਾਜ ਭਾਗ ਵਾਪਸ ਨਹੀਂ ਲੈ ਸਕੇ। ਬਸ ਫੇਰ ਕੀ ਸੀ, ਅਫਗਾਨਾਂ ਵਿੱਚ ਅੱਤ ਦਾ ਜੋਸ਼ ਭਰ ਗਿਆ। ਉਹਨਾਂ ਨੇ ਰਾਤੋਂ ਰਾਤ 40,000 ਦੀ ਫੌਜ ਦੇ ਨਾਲ ਜਮਰੌਦ ਦੇ ਕਿਲ੍ਹੇ ਨੂੰ ਘੇਰ ਲਿਆ। ਇੱਧਰੋਂ ਕਿਲ੍ਹੇ ਦੇ ਸਰਦਾਰ ਮਹਾਂ ਸਿੰਘ ਮੀਰਪੁਰੀਏ ਨੇ ਉਹਨਾਂ ਦਾ ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ। ਅਫਗਾਨਾਂ ਨੂੰ ਕਿਲ੍ਹੇ ਤੋਂ ਖਾਸੀ ਦੂਰ ਰੋਕੀ ਰੱਖਿਆ। ਉੱਧਰੋਂ ਮਹਾਂ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਇੱਕ ਖਤ ਆਪਣੇ ਏਲਚੀ ਦੇ ਰਾਹੀਂ ਭੇਜਿਆ, ਜਿਸ ਵਿੱਚ ਲਿਖਿਆ ਸੀ ਕਿ ਮੈਂ ਨਹੀਂ ਚਾਹੁੰਦਾ ਬਿਮਾਰੀ ਦੀ ਹਾਲਤ ਵਿੱਚ ਔਖੀ ਘੜੀ ਵਿੱਚ ਆਪ ਜੀ ਨੂੰ ਆਪਣੇ ਨਾਲ ਸੱਦਿਆ ਜਾਵੇ, ਕਸ਼ਟ ਦਿੱਤਾ ਜਾਵੇ, ਪਰ ਖਾਲਸੇ ਦੀ ਇੱਛਾ ਹੈ ਕਿ ਅੱਜ ਆਪ ਜੀ ਤੱਕ ਇਹ ਖਤ ਤਾਂ ਪਹੁੰਚਾਇਆ ਜਾ ਰਿਹਾ ਹੈ ਕਿ ਕਿਲ੍ਹਾ ਖਤਰੇ ਵਿੱਚ ਹੈ। ਸੂਹੀਆਂ ਦੀ ਰਿਪੋਰਟ ਦੱਸਦੀ ਹੈ ਕਿ 40,000 ਦੇ ਕਰੀਬ ਅਫਗਾਨਾਂ ਦੀ ਫੌਜ ਬੜੇ ਜੋਸ਼ ਦੇ ਨਾਲ ਹਮਲਾ ਕਰ ਰਹੀ ਹੈ। ਰਾਤ ਦਾ ਸਮਾਂ ਹੈ, ਅੰਮ੍ਰਿਤ ਵੇਲੇ ਸਵੇਰੇ ਫਿਰ ਉਹ ਸਾਡੇ 'ਤੇ ਹਮਲਾ ਕਰਨਗੇ, ਪਰ ਖਾਲਸਾ ਬੜਾ ਤਿਆਰ ਬਰ ਤਿਆਰ ਹੈ। ਕਿਲ੍ਹਾ ਫਤਿਹਗੜ੍ਹ ਦੀ ਬਾਹਰਲੀ ਵਸੀਲ ਦਾ ਕੁਝ ਹਿੱਸਾ ਵੈਰੀਆਂ ਦੀਆਂ ਤੋਪਾਂ ਤੇ ਗੋਲਿਆਂ ਨਾਲ ਡਿੱਗ ਪਿਆ ਹੈ। ਪ੍ਰਤੀਤ ਹੁੰਦਾ ਹੈ ਕਿ ਸਵੇਰੇ ਅਫਗਾਨਾਂ ਨੇ ਕਿਲ੍ਹੇ ਪਰ ਹੱਲਾ ਕਰਨਾ ਹੈ ਅਤੇ ਖਾਲਸੇ ਦਾ ਤੇ ਆਪ ਦਾ ਅਤਿ ਪਿਆਰਾ ਫਤਿਹਗੜ੍ਹ ਧਰਤੀ ਵਿੱਚ ਮਿਲਾ ਦਿੱਤਾ ਜਾਣਾ ਹੈ। ਪਰ ਆਪ ਨੂੰ ਇਹ ਜਾਣ ਕੇ ਅਤਿ ਪ੍ਰਸੰਨਤਾ ਵੀ ਹੋਵੇਗੀ, ਆਪ ਨੇ ਜਿਨ੍ਹਾਂ ਜਵਾਨਾਂ ਪਰ ਭਰੋਸਾ ਕਰਕੇ ਇਸ ਕਿਲ੍ਹੇ ਦੀ ਇੱਜ਼ਤ ਉਹਨਾਂ ਦੇ ਹੱਥ ਵਿੱਚ ਸੌਂਪੀ ਸੀ, ਉਹਨਾਂ ਵਿੱਚ ਇੱਕ ਐਸਾ ਕੋਈ ਜਵਾਨ ਨਹੀਂ ਨਿਕਲਿਆ ਜੋ ਕਿ ਗੱਦਾਰ ਸਮਝਿਆ ਜਾਵੇ, ਜਿਸ ਨੇ ਕੌਮ ਦੀ ਇੱਜ਼ਤ ਦੇ ਟਾਕਰੇ ਪਰ ਆਪਣੀ ਜਾਨ ਨੂੰ ਵਧੇਰੇ ਪਿਆਰਾ ਸਮਝਿਆ ਹੋਵੇ। ਸਾਰੇ ਸਿੰਘ ਤਿਆਰ ਬਰ ਤਿਆਰ ਨੇ। ਆਪ ਜੀ ਦੀ ਅਪਾਰ ਕਿਰਪਾ ਹੈ। ਇਸ ਪਿੱਛੋਂ ਸ਼ਾਇਦ ਸਾਡੇ ਵੱਲੋਂ ਆਪ ਜੀ ਨੂੰ ਕੋਈ ਖਤ ਨਾ ਪਹੁੰਚ ਸਕੇ, ਪਰ ਹੁਣ ਕਿਲ੍ਹੇ ਦੇ ਸਰਬੱਤ ਖਾਲਸੇ ਵੱਲੋਂ ਸਤਿਕਾਰ ਭਰੇ ਦਿਲ ਨਾਲ ਅੰਤਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਤ ਕੁਝ ਰਾਤ ਬਾਕੀ ਰਹਿੰਦੇ ਹੀ ਹਰੀ ਸਿੰਘ ਨਲੂਏ ਤੱਕ ਪਹੁੰਚ ਗਿਆ। ਖਤ ਪੜ੍ਹਦਿਆਂ ਸਾਰ ਹਰੀ ਸਿੰਘ ਨਲੂਏ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ ਤੇ ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਖਾਲਸਾ ਰਾਜ ਦੀ ਸ਼ਾਨ ਨੂੰ ਬਚਾਉਣ ਲਈ ਉਸੇ ਵੇਲੇ ਆਪਣੀ ਥੋੜ੍ਹੀ ਜਿਹੀ ਫੌਜ ਨਾਲ ਜਮਰੌਦ ਦੇ ਕਿਲ੍ਹੇ ਵੱਲ ਨੂੰ ਕੂਚ ਕਰ ਦਿੱਤਾ ਤੇ ਸਵੇਰ ਦੀ ਜੰਗ ਹੋਣ ਤੋਂ ਪਹਿਲਾਂ ਪਹਿਲਾਂ ਉਹ ਆਪਣੀ ਫੌਜ ਲੈ ਕੇ ਕਿਲ੍ਹੇ ਦੇ ਦਰਵਾਜ਼ੇ ਦੇ ਅੱਗੇ ਜਾ ਖੜ੍ਹਿਆ।
ਜਦ ਸਵੇਰੇ ਉੱਠ ਕੇ ਅਫਗਾਨਾਂ ਨੇ ਕਿਲ੍ਹੇ ਦੇ ਦਰਵਾਜ਼ੇ ਵੱਲ ਮੂੰਹ ਕੀਤਾ ਤਾਂ ਦੁਨੀਆ ਦਾ ਸਭ ਤੋਂ ਬਹਾਦਰ ਸੂਰਮਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਆਪਣੇ ਘੋੜੇ ਉੱਪਰ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰੀ ਖੜ੍ਹਾ ਸੀ। ਉਸ ਦੀ ਤਲਵਾਰ ਵੈਰੀਆਂ ਨੂੰ ਡੰਗਣ ਲਈ ਗਿੱਠ ਗਿੱਠ ਜੀਭ ਕੱਢ ਰਹੀ ਸੀ। ਬਸ ਫਿਰ ਕੀ ਸੀ, ਅਫਗਾਨੀ ਫੌਜ ਨੂੰ ਯੋਧੇ ਨੂੰ ਤੱਕਦਿਆਂ ਹੀ, ਹਰੀ ਸਿੰਘ ਨਲੂਆ ਦੇ ਦਰਸ਼ਨ ਕਰਦਿਆਂ ਹੀ ਹੱਥਾਂ ਪੈਰਾਂ ਦੀ ਪੈ ਗਈ। ਆਪਣੇ ਜਰਨੈਲਾਂ ਨਾਲ ਹੀ ਲੜਨ ਲੱਗ ਪਏ। ਤੁਸੀਂ ਤੇ ਕਹਿੰਦੇ ਸੀ ਹਰੀ ਸਿੰਘ ਬਿਸਤਰੇ ਤੇ ਬਿਮਾਰ ਪਿਆ ਹੈ, ਉੱਠ ਵੀ ਨਹੀਂ ਸਕਦਾ। ਉਹ ਤੇ ਹੁਣ ਸਾਹਮਣੇ ਰਣ ਤੱਤੇ ਵਿੱਚ ਸਾਡੀ ਮੌਤ ਬਣ ਕੇ ਆਣ ਖੜ੍ਹਾ ਹੈ। ਹੁਣ ਅਸੀਂ ਨਹੀਂ ਲੜਨਾ, ਆਹ ਪਈਆਂ ਤੁਹਾਡੀਆਂ ਤਲਵਾਰਾਂ ਤੇ ਬੰਦੂਕਾਂ, ਅਸੀਂ ਮੌਤ ਨਾਲ ਨਹੀਂ ਲੜ ਸਕਦੇ। ਹੁਣ ਮੌਤ ਦਾ ਮੁਕਾਬਲਾ ਤੁਸੀਂ ਆਪ ਹੀ ਕਰੋ। ਬਸ ਫਿਰ ਕੀ ਸੀ, ਉਹੀ ਹੋਇਆ ਜਿਸ ਦਾ ਅਫਗਾਨਾਂ ਨੂੰ ਡਰ ਸੀ। ਇੱਕ ਤਾਂ ਸਾਰੀ ਫੌਜ ਦਾ ਮੋਰਾਲ ਡਾਊਨ ਹੋ ਗਿਆ ਔਰ ਅੱਧੇ ਕੁ ਲੜਨ ਤੋਂ ਪਿੱਛੇ ਹਟਣ ਲੱਗੇ ਔਰ ਕੁਝ ਘੰਟਿਆਂ ਦੀ ਲੜਾਈ ਦੇ ਵਿੱਚ ਹੀ ਹਰੀ ਸਿੰਘ ਤੇ ਉਸਦੇ ਸਿਰਲੱਥ ਯੋਧਿਆਂ ਨੇ ਅਫਗਾਨਾਂ ਦੇ ਲਹੂ ਦੀਆਂ ਨਦੀਆਂ ਵਗਾ ਦਿੱਤੀਆਂ, ਲਾਸ਼ਾਂ ਦੇ ਅੰਬਾਰ ਲਾ ਦਿੱਤੇ। ਇਸ ਥੋੜ੍ਹੀ ਜਿਹੀ ਲੜਾਈ ਤੋਂ ਬਾਅਦ ਅਫਗਾਨ ਭੱਜ ਤੁਰੇ ਤੇ ਮੈਦਾਨ ਖਾਲਸੇ ਦੇ ਹੱਥ ਆ ਗਿਆ। ਪਰ ਹੋਣੀ ਨੂੰ ਜੋ ਮਨਜ਼ੂਰ ਸੀ, ਸਾਡੀ ਕੌਮ ਦੀ ਮਾੜੀ ਕਿਸਮਤ, ਕੁਝ ਸਿੱਖ ਸਿਪਾਹੀ ਉਹਨਾਂ ਦਾ ਪਿੱਛਾ ਦੂਰ ਤੱਕ ਖਦੇੜਨ ਵਾਸਤੇ ਮਗਰ ਤੁਰ ਗਏ। ਜਿਸ ਵੇਲੇ ਹਰੀ ਸਿੰਘ ਨਲੂਆ ਨੂੰ ਪਤਾ ਲੱਗਾ, ਉਸ ਨੇ ਆਪਣਾ ਘੋੜਾ ਦੌੜਾਇਆ ਤਾਂ ਖੁੰਦਰ ਦੇ ਵਿੱਚ ਲੁਕੇ ਹੋਏ ਦੋ ਪਠਾਨਾਂ ਨੇ ਬੰਦੂਕ ਦੇ ਨਾਲ ਸ਼ਸਤਰ ਲੈ ਕੇ ਉਹਨਾਂ ਦੀ ਪਿੱਠ ਦੇ ਵਿੱਚ ਗੋਲੀ ਚਲਾ ਦਿੱਤੀ। ਇਸੇ ਕਰਕੇ ਕਹਿੰਦੇ ਨੇ ਕਿ ਸਿੱਖ ਭੱਜੇ ਜਾਂਦੇ ਤੇ ਵਾਰ ਨਹੀਂ ਕਰਦਾ, ਪਰ ਉਸ ਦਾ ਖਮਿਆਜਾ ਸਾਨੂੰ ਭੁਗਤਣਾ ਪਿਆ। ਉਹਨਾਂ ਨੂੰ ਮੋੜਨ ਵਾਸਤੇ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਗਵਾਉਣਾ ਪਿਆ। ਗੋਲੀ ਲੱਗਣ ਨਾਲ ਸਰਦਾਰ ਜੀ ਬਹੁਤ ਬੁਰੀ ਤਰ੍ਹਾਂ ਫੱਟੜ ਹੋ ਗਏ। ਘੋੜੇ ਦੇ ਗਲ ਨੂੰ ਜੱਫਾ ਪਾ ਲਿਆ। ਘੋੜਾ ਦੌੜ ਕੇ ਕਿਲ੍ਹੇ ਵਿੱਚ ਆ ਗਿਆ ਤੇ ਕੁਝ ਹੀ ਪਲਾਂ ਵਿੱਚ ਇਹ ਮਹਾਨ ਯੋਧਾ ਇਸ ਦੁਨੀਆ ਤੋਂ ਉਡਾਰੀ ਮਾਰਨ ਵਾਸਤੇ ਤਿਆਰ ਹੋ ਗਿਆ। ਉਸ ਵੇਲੇ ਕਹਿੰਦੇ ਨੇ ਇੱਕ ਚਿੱਠੀ ਉਹਨਾਂ ਨੇ ਆਪਣੇ ਮਹਾਰਾਜਾ ਰਣਜੀਤ ਸਿੰਘ ਨੂੰ, ਜੋ ਕਿ ਵਿਆਹ ਵਿੱਚ ਰੁੱਝੇ ਸੀ, ਲਿਖੀ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ। ਢਾਡੀ ਸੋਹਣ ਸਿੰਘ ਸ਼ੀਤਲ ਜੀ ਦੀ ਕਲਮ ਤੋਂ ਇਸ ਤਰ੍ਹਾਂ ਲਿਖਿਆ ਗਿਆ ਹੈ ਕਿ ਮੇਰਾ ਚਿੱਖਾ ਚੰਗੇਸਰ ਆਖਰੀ ਵਿੱਚ ਕਿਲ੍ਹੇ ਬਣਾਉਣਾ, ਮੇਰਾ ਮੂੰਹ ਕਾਬਲ ਵੱਲ ਰੱਖਣਾ, ਜਦ ਲਾਂਬੂ ਲਾਉਣਾ, ਮੈਂ ਨਹੀਂ ਦੁਸ਼ਮਣ ਤੋਂ ਸਿੱਖਿਆ ਕਦੇ ਮੂੰਹ ਭੁਆਉਣਾ। ਮੇਰਾ ਨਾਂ ਲੈ ਲੈ ਕੇ ਤੁਸਾਂ ਨੇ ਰਣਜੀਤ ਨਗਾਰਾ ਵਜਾਉਣਾ, ਮੇਰਾ ਪਰਖਿਆ ਖੰਡਾ ਦੋ ਧਾਰਾ ਮੇਰੇ ਨਾਲ ਹੀ ਪਾਉਣਾ। ਸ਼ਸਤਰ ਬਾਝੋਂ ਸੂਰਮਾ ਕੰਮ ਕਿਹੜੇ ਆਉਣਾ, ਸ਼ਸਤਰ ਬਾਝੋਂ ਸੂਰਮਾ ਕੰਮ ਕਿਹੜੇ ਆਉਣਾ। ਸੋ ਗੁਰੂ ਸਵਾਰਿਓ, ਅਖੀਰੀ ਸਮੇਂ ਉਸ ਦਾ ਸੰਸਕਾਰ ਕਿਲ੍ਹੇ ਦੇ ਅੰਦਰ ਕੀਤਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਕਹਿੰਦੇ ਨੇ ਕਿ ਅੱਜ ਤੱਕ ਉੱਥੇ ਜਦੋਂ ਬੱਚਾ ਕਿਸੇ ਦਾ ਰੋਂਦਾ ਹੈ ਤੇ ਉਹ ਅਫਗਾਨਣਾਂ ਉਸ ਬੱਚੇ ਨੂੰ ਡਰ ਪਾਉਂਦੀਆਂ ਨੇ ਕਿ ਚੁੱਪ ਕਰ ਜਾ, ਨਹੀਂ ਤੇ ਨਲੂਆ ਆ ਜਾਵੇਗਾ। ਨਲੂਏ ਸਰਦਾਰ ਦੀ ਅੱਜ ਤੱਕ ਐਸੀ ਧਾਕ ਹੈ, ਕਹਿੰਦੇ ਨੇ ਕਿ ਉਹਨਾਂ ਦੇ ਬੱਚੇ ਅਜੇ ਵੀ ਡਰਦੇ ਮੂੰਹ ਤੇ ਸੌਂਦੇ ਨੇ। ਉਹ ਐਸਾ ਯੋਧਾ ਸੀ, ਉਸ ਦੀ ਤੇਗ ਅੱਗੇ ਕਦੇ ਕੋਈ ਦੁਸ਼ਮਣ ਇੱਕ ਪਲ ਨਹੀਂ ਸੀ ਖੜ੍ਹ ਸਕਿਆ। ਉਸ ਦੀਆਂ ਬਾਹਾਂ ਦੇ ਵਿੱਚ ਇੰਨਾ ਜ਼ੋਰ ਸੀ ਕਿ ਉਹਦਾ ਮੁਕਾਬਲਾ ਸ਼ੇਰ ਵੀ ਨਹੀਂ ਸੀ ਕਰ ਸਕੇ। ਪਰ ਅਖੀਰ ਨੂੰ ਉਹ ਸ਼ਕਤੀਸ਼ਾਲੀ ਮਹਾਨ ਜਰਨੈਲ ਹਰੀ ਸਿੰਘ ਨਲੂਆ ਦਾ ਭੌਰ ਉਡਾਰੀ ਮਾਰ ਗਿਆ। ਉਸ ਮਹਾਨ ਜਰਨੈਲ ਦੇ ਨਾਲ ਹੀ ਖਾਲਸਾ ਰਾਜ ਦਾ ਸੂਰਜ ਵੀ ਹੌਲੀ ਹੌਲੀ ਡੁੱਬਣਾ ਸ਼ੁਰੂ ਹੋ ਗਿਆ। ਇਹ ਸੀ ਮਹਾਨ ਸਰਦਾਰ ਹਰੀ ਸਿੰਘ ਨਲੂਆ, ਜਿਹਦੀਆਂ ਕਹਾਵਤਾਂ ਹੀ ਪੁੱਠੀਆਂ ਪਾ ਦਿੱਤੀਆਂ ਸੀ। ਅਕਸਰ ਪਹਿਲਾਂ ਹਿੰਦੂ ਬੀਬੀਆਂ ਜਾਂ ਪਠਾਨਾਂ ਦੀਆਂ ਬੀਬੀਆਂ ਆਪਣੇ ਬੱਚਿਆਂ ਨੂੰ ਉਹਦਾ ਡਰ ਪਾਉਂਦੀਆਂ ਸਨ, ਜਿਸ ਨੇ ਅਫਗਾਨਿਸਤਾਨ ਦੀਆਂ ਗਲੀਆਂ ਵਿੱਚ ਮੌਤ ਨੱਚਣ ਲਾਈ, ਤਾਂ ਪਠਾਨ ਬੀਬੀਆਂ ਕਹਿਣ ਲੱਗੀਆਂ, "ਪੁੱਤ ਸੌਂ ਜਾ, ਨਹੀਂ ਤਾਂ ਨਲੂਆ ਆ ਜਾਵੇਗਾ।" ਮੋਹਨ ਲਾਲ ਆਪਣੇ ਸਫ਼ਰਨਾਮੇ ਵਿੱਚ ਲਿਖਦਾ ਹੈ, ਇੱਕ ਵਾਰ ਈਰਾਨ ਦੇ ਬਾਦਸ਼ਾਹ ਅੱਬਾਸ ਮਿਰਜ਼ਾ ਨੇ ਮੈਨੂੰ ਖਾਲਸਾ ਫੌਜ ਦੀ ਬਿਰਤਾਂਤ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਦੱਸਿਆ, ਬਾਕੀ ਗੱਲਾਂ ਤਾਂ ਵੱਖ ਨੇ, ਜੇ ਇਕੱਲਾ ਹਰੀ ਸਿੰਘ ਨਲੂਆ ਹੀ ਦਰਿਆ ਸਿੰਧ ਤੋਂ ਪਾਰ ਲੰਘ ਆਏ ਤਾਂ ਆਪਣੀ ਸਲਾਮਤੀ ਇਸ ਵਿੱਚ ਹੋਵੇਗੀ ਕਿ ਆਪ ਨੂੰ ਤਬਰੇਜ਼ ਜਾ ਕੇ ਪਨਾਹ ਲੈਣੀ ਪਵੇਗੀ। ਇਹ ਸੀ ਹਰੀ ਸਿੰਘ ਨਲੂਏ ਦਾ ਡਰ, ਜੋ ਅੱਜ ਵੀ ਦੁਸ਼ਮਣਾਂ ਦੇ ਮਨਾਂ ਦੇ ਵਿੱਚ ਕਾਇਮ ਹੈ। ਆਪ ਜੀ ਬੜੇ ਮਹਾਨ ਸਰੋਤੇ ਹੋ, ਸੋ ਆਪ ਜੀ ਮਿਹਰ ਭਰਿਆ ਹੱਥ ਸਿਰ ਤੇ ਰੱਖਣਾ, ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਪ ਜੀ ਦੇ ਸਨਮੁਖ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਇਤਿਹਾਸ ਰੱਖਿਆ ਹੈ। ਆਸ ਹੈ ਆਪ ਜੀ ਜਿਵੇਂ ਪਹਿਲਾਂ ਪਿਆਰ ਦਿੰਦੇ ਹੋ, ਉਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਿਸ਼ ਕਰੋਗੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।